Ajit web T V ਦੇਖ ਰਹੇ ਦਰਸ਼ਕਾਂ ਦਾ ਅਸੀਂ ਸਵਾਗਤ ਕਰਦੇ ਹਾਂ। ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਹੈ। ਪੰਚਾਇਤੀ ਚੋਣ ਅਖਾੜਾ ਪ੍ਰੋਗਰਾਮ Ajit WebTV ਵੱਲੋਂ ਚਲਾਇਆ ਜਾ ਰਿਹਾ ਹੈ। ਮੈਂ ਹਾਂ ਅਮਰਜੀਤ ਸਿੰਘ ਸਡਾਨਾ। ਅੱਜ ਅਸੀਂ ਮੌਜੂਦ ਹਾਂ ਕਪੂਰਥਲਾ ਵਿਧਾਨ ਸਭਾ ਹਲਕੇ ਦੇ ਪਿੰਡ ਸਿੱਧਵਾਂ ਦੋਨਾ ਵਿੱਚ, ਜਿੱਥੇ ਪੰਚਾਇਤੀ ਦੀਆਂ ਚੋਣਾਂ ਚੱਲ ਰਹੀਆਂ ਹਨ। ਚੋਣਾਂ ਦਾ ਸਮਾਂ ਨੇੜੇ ਹੈ, ਦੋ ਦਿਨ ਰਹਿ ਗਏ ਹਨ ਚੋਣਾਂ ਵਿੱਚ। ਮਾਹੌਲ ਪੂਰਾ ਚੁਣਾਵੀ ਬਣਿਆ ਹੋਇਆ ਹੈ ਪਿੰਡ ਦੇ ਵਿੱਚ। ਸਾਡੇ ਨਾਲ ਪਿੰਡ ਦੇ ਲੋਕ ਗੱਲਬਾਤ ਕਰਨ ਲਈ ਤਿਆਰ ਹਨ। ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹਾਂ ਵੀ ਪਿੰਡ ਦੀ ਆਬਾਦੀ ਕਰੀਬ ਅੱਠ ਹਜ਼ਾਰ ਤੋਂ ਵੱਧ ਹੈ ਤੇ ਬੱਤੀ ਸੌ ਦੇ ਕਰੀਬ ਵੋਟਰ ਹਨ ਜੋ ਤੀਹ ਦਸੰਬਰ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਨਗੇ ਤੇ ਆਪਣੇ ਲਈ ਪੰਚ ਅਤੇ ਸਰਪੰਚ ਦੇ ਜਿਹੜੇ ਹੈਗੇ ਆ ਉਮੀਦਵਾਰ ਉਹ ਚੁਣਨਗੇ। ਨਾਲ ਨਾਲ ਇਹ ਦੱਸਣਾ ਚਾਹੁੰਦਾ ਵੀ ਪਿਛਲੇ ਚੋਣਾਂ ਦੇ ਸਮੇਂ ਦੌਰਾਨ ਕਰੀਬ ਤਿੰਨ ਕਰੋੜ ਤੋਂ ਵੱਧ ਦੇ ਵਿਕਾਸ ਕਾਰਜ ਕਰਵਾਉਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ ਸਾਬਕਾ ਸਰਪੰਚ ਹੋਣਾ ਵੱਲੋਂ, ਤੇ ਜਿਹਦੇ 'ਚ ਇੰਟਰਲੋਕ ਟਾਈਲਾਂ ਵਗੈਰਾ ਲਗਾਈਆਂ ਗਈਆਂ ਹਨ ਸਾਰੇ ਪਿੰਡ ਦੇ ਵਿੱਚ, water treatment, sewerage treatment plant ਲਗਾਏ ਗਏ ਹਨ, ਸੁੰਦਰ ਪਾਰਕ ਬਣਾਏ ਗਏ ਹਨ। ਸਾਡੇ ਨਾਲ ਪਿੰਡਾਂ ਦੇ ਲੋਕ, ਪਿੰਡ ਦੇ ਲੋਕ ਮੌਜੂਦ ਹਨ, ਜਿਨ੍ਹਾਂ ਨਾਲ ਅਸੀਂ ਗੱਲ ਕਰਾਂਗੇ ਤੇ ਜਾਣਾਂਗੇ ਵੀ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਹੋਏ ਹਨ ਤੇ ਉਹ ਨਵੀਂ ਜਿਹੜੀ ਪੰਚਾਇਤ ਆ ਉਸ ਤੋਂ ਕਿਸ ਤਰ੍ਹਾਂ ਦੇ ਵਿਕਾਸ ਕਾਰਜਾਂ ਦੀ ਹੋਰ ਉਮੀਦ ਕਰਦੇ ਹਨ ਜਿਹੜੇ ਪਿੰਡ ਵਿੱਚ ਹੋਣ ਵਾਲੇ ਹਜੇ ਬਾਕੀ ਹਨ। ਪੰਚਾਇਤੀ ਚੋਣਾਂ ਦਾ ਦੌਰ ਚੱਲ ਰਿਹਾ ਜੀ, ਪੰਚਾਇਤ ਦਾ ਮਾਹੌਲ ਬਣਿਆ ਹੈ ਵੋਟਾਂ ਦਾ ਪੂਰਾ, ਤੇ ਕਿਸ ਤਰ੍ਹਾਂ ਦੇ ਤੁਸੀਂ ਚਾਹੁੰਦੇ ਹੋ ਵੀ ਪਿੰਡਾਂ ਦੇ ਵਿੱਚ ਤੁਹਾਡੇ ਪਿੰਡ 'ਚ ਵਿਕਾਸ ਕਾਰਜ ਹੋਣੇ ਚਾਹੀਦੇ ਹਨ, ਕਿਹੜੇ ਕਿਹੜੇ ਵਿਕਾਸ ਕਾਰਜ ਰਹਿੰਦੇ ਹਨ, ਕਿਹੜੇ ਹੋ ਚੁੱਕੇ ਹਨ?
ਪਿਛਲੀ ਵਾਰੀ ਜਦੋਂ ਇਲੈਕਸ਼ਨਾਂ ਹੋਈਆਂ ਸੀ ਜੀ, ਉਦੋਂ ਸਾਰੇ ਪਿੰਡ ਦੇ ਜਿਹੜੇ ਪਤਵੰਤੇ ਸੱਜਣ ਰਲ ਕੇ ਅਸੀਂ ਪਿੰਡ ਵਿੱਚ ਜਿੱਦਾਂ ਕਹਿ ਲਓ ਇੰਟਰਲੌਕ, ਗਾਰਬੇਜ ਵਗੈਰਾ ਚੱਕਣ ਲਈ ਡੱਬੇ ਲਾਏ ਸੀ। ਫਿਰ ਉਹ ਟਰਾਲੀ ਦੇ ਰੂਪ ਵਿੱਚ ਹਰ ਹਫ਼ਤੇ 'ਚ ਇੱਕ ਵਾਰੀ ਚੱਕਣ ਲੱਗ ਪਏ। ਸੀਵਰੇਜ ਸਾਰੇ ਪਿੰਡ 'ਚ ਪੈ ਗਿਆ। ਇਸ ਤਰ੍ਹਾਂ ਦੇ ਬਹੁਤ ਜ਼ਿਆਦਾ ਕਾਰਜ ਸਾਡੇ ਉਧਰ ਪਾਰਕ ਬਣੇ ਨੇ ਦੋ ਪਿੰਡ ਵਿੱਚ, ਸਵੇਰੇ ਸ਼ਾਮ ਲੋਕੀ ਉੱਥੇ ਜਾ ਕੇ ਸੈਰ ਕਰਦੇ ਆ। ਬਹੁਤ ਸਾਫ਼ ਸੁਥਰਾ ਤੇ ਬਹੁਤ ਵਧੀਆ ਕਾਰਜ ਪਿਛਲੇ ਪੰਜਾਂ ਸਾਲਾਂ 'ਚ ਸਰਕਾਰ ਨੇ ਵੀ ਸਾਡੀ ਮਦਦ ਕੀਤੀ। ਅੱਸੀ ਪਚਾਸੀ ਲੱਖ ਰੁਪਈਆ ਸਾਨੂੰ ਅਕਾਲੀ ਸਰਕਾਰ ਵੇਲੇ ਵੀ ਆਇਆ ਤੇ ਬਾਹਰੋਂ ਐਨ ਆਰ I ਵੀਰਾਂ ਦੀ ਜ਼ਿਆਦਾ ਮਦਦ ਸੀ। ਤਿੰਨ ਕਰੋੜ ਤੋਂ ਵੀ ਮੇਰਾ ਖਿਆਲ ਉੱਪਰ ਬਾਹਰੋਂ ਐਨ ਆਰ I ਵੀਰਾਂ ਨੇ ਭੇਜ ਕੇ ਸਾਡਾ ਸਾਥ ਦਿੱਤਾ ਤੇ ਉਹ ਜਿਹੜੇ ਕਾਰਜ ਸਾਡੇ ਹੋ ਗਏ ਉਹ ਬਹੁਤ ਵਧੀਆ, ਬੜੀ ਸ਼ਲਾਘਾ, ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ, ਉੱਥੋਂ ਵੀ ਪਿੰਡ ਤੋਂ ਵੀ ਜਿਹੜੇ ਸਾਡੇ ਨਾਲ ਰਲ ਮਿਲ ਕੇ ਚੱਲੇ ਆ। ਹੁਣ ਸਾਡੇ ਜਿਹੜੇ ਮੇਨ ਜਿਹੜੇ ਕਾਰਜ ਹੈਗੇ ਆ ਕਰਨ ਦੇ, ਅਸੀਂ ਸੋਚਦੇ ਹਾਂ ਵੀ ਸਾਡੇ ਪਿੰਡ ਵਿੱਚ ਇੱਕ ਹਸਪੀਟਲ ਹੋਵੇ। ਸਾਡੇ ਪਿੰਡ ਦੇ ਵਿੱਚ ਅਸੀਂ ਇੱਕ I T I college ਲੈ ਕੇ ਆਉਣਾ ਹੈ, ਉਹਦੀ ਸਾਡੀ ਗੱਲ ਆਲਰੇਡੀ ਹੋ ਚੁੱਕੀ ਹੈ ਮੰਤਰੀ ਸਾਹਿਬ ਨਾਲ। ਅਸੀਂ ਇੱਥੇ ਨਰਸਿੰਗ ਕਾਲਜ ਲੈ ਕੇ ਆਉਣਾ ਚਾਹੁੰਦੇ ਹਾਂ ਵੀ ਸਾਡੀਆਂ ਬੱਚੀਆਂ ਜਿਹੜੀਆਂ ਇਲਾਕੇ ਦੀਆਂ ਆ ਇੱਥੋਂ ਹੀ ਪੜ੍ਹ ਕੇ ਬਾਹਰ ਜਾਣ, ਕਿਉਂਕਿ ਮੈਂ ਅਮਰੀਕਾ ਰਹਿੰਦਾ ਆ, ਕਾਫੀ ਆਉਣਾ ਜਾਣਾ ਮੇਰਾ ਰਹਿੰਦਾ ਆ, ਤੇ ਉਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਾਡੇ ਬੱਚੇ ਇੱਥੋਂ ਪੜ੍ਹ ਕੇ ਜਾਣ ਤੇ ਸਿੱਧੇ ਇੱਥੋਂ ਸਿੱਧੇ ਹੀ ਬਾਹਰਲੇ ਮੁਲਕਾਂ ਦੇ ਵਿੱਚ ਪੜ੍ਹਾਈ ਕਰਕੇ ਜਾਣ। ਹੋਰ ਵੀ ਅਸੀਂ ਸਕੀਮਾਂ ਲਾ ਰਹੇ ਹਾਂ ਵੀ ਜਿਹੜੇ ਲੋਕੀ ਆ ਜਿਹੜਾ ਆਪਣਾ ਨਾ ਵਿਆਹਾਂ ਤੇ ਅੱਜ ਕੱਲ੍ਹ ਬੜਾ ਜ਼ਿਆਦਾ ਖਰਚਾ ਕਰ ਰਹੇ ਆ, ਅਸੀਂ ਉਹਨੂੰ ਉਤਸ਼ਾਹਿਤ ਕਰਨ ਦੇ ਲਈ ਅਸੀਂ ਪਿਛਲੇ ਪਿਛਲੀ ਵੀ ਕਰਦੇ ਆ ਰਹੇ ਹਾਂ ਵੀ ਜਿਹੜੇ ਲੋਕ ਆਪਣੇ ਧਰਮ ਦੇ ਅਨੁਸਾਰ ਮੰਦਿਰ ਜਾਂ ਗੁਰੂ ਘਰ ਵਿੱਚ ਜਾਂ ਜਿੱਥੇ ਵੀ ਉਹ ਇਹਨਾਂ ਵਿੱਚ ਜੇ ਵਿਆਹ ਕਰਨਗੇ, ਮੀਟ ਸ਼ਰਾਬ ਦਾ ਉਹ ਨਹੀਂ ਕਰਨਗੇ, ਤਾਂ ਅਸੀਂ ਉਹਨਾਂ ਨੂੰ ਇਕਵੰਜਾ ਹਜ਼ਾਰ ਰੁਪਈਆ ਉਹਨਾਂ ਦੇ ਵਿਆਹਾਂ ਤੇ ਸ਼ਗਨ ਵਜੋਂ ਦੇਵਾਂਗੇ। ਪਹਿਲਾਂ ਵੀ ਕਰਦੇ ਆ ਰਹੇ ਹਾਂ, ਪਰ ਹੁਣ ਅਸੀਂ ਥੋੜ੍ਹਾ ਜਿਹਾ ਹੋਰ ਉਹਨੂੰ ਇੰਪਰੂਵ ਕਰੀ ਜਾ ਰਹੇ ਹਾਂ।
ਇਹ ਜਿਹੜੀ ਸ਼ਗਨ ਦੀ ਤੁਸੀਂ ਗੱਲ ਕੀਤੀ ਹੈ, ਕਿਸੇ ਕਮਿਊਨਿਟੀ ਨਾਲ ਹੈ ਜਾਂ ਕਿਸੇ ਕਮਿਊਨਿਟੀ ਨੂੰ ਯੋਗ ਯੋਗ ਸਮਝਦੇ ਇਹਦੇ ਲਈ?
ਨਹੀਂ ਨਹੀਂ ਨਹੀਂ, ਇਹ ਚਾਹੇ ਸਾਡਾ ਜੱਟ ਭਰਾ ਹੋਵੇ, ਚਾਹੇ ਸਾਡਾ ਵਾਲਮੀਕ ਭਰਾ ਹੋਵੇ, ਚਾਹੇ ਕਿਸੇ ਹੋਰ ਕਮਿਊਨਿਟੀ ਦਾ ਹੋਵੇ, ਇਹ ਸਮਾਜ 'ਚ ਸੁਧਾਰ ਲਿਆਉਣ ਲਈ ਆ, ਨਾ ਕਿ ਇਹ ਕਮਿਊਨਿਟੀ ਵੀ ਗਰੀਬ ਆ ਜੀ ਇਹਨੂੰ ਦੇ ਦਿਓ ਜਾਂ ਕੋਈ ਵੀ। ਜਿਹੜਾ ਵੀਰ ਸਾਡਾ ਇਹ ਪਾਸਿਆਂ ਤੋਂ ਹਟ ਕੇ ਇਹ ਕੋਹੜ ਜਿਹੜਾ ਸਾਡੇ ਚੱਲ ਪਿਆ ਆ ਉਧਰ ਨੂੰ ਲੱਚਰਤਾ ਦਾ ਤੇ ਹੋਰ ਸਾਰਾ, ਅਸੀਂ ਮੋਲਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸਾਡੇ ਵੀਰਾਂ ਨੂੰ, ਭੈਣਾਂ ਨੂੰ। ਇੱਕ ਤਾਂ ਲੋਕੀ ਕਰਜ਼ੇ ਤੇ ਪੈਸੇ ਚੱਕ ਕੇ ਤੇ ਔਖੇ ਹੋ ਕੇ ਕਰਦੇ ਸਿਰਫ ਦਿਖਾਵਾ ਕਰਨ ਲਈ, ਅਸੀਂ ਚਾਹੁੰਦੇ ਹਾਂ ਉਹਦੇ ਤੋਂ ਹਟ ਕੇ ਇੱਧਰ ਨੂੰ ਥੋੜ੍ਹਾ ਜਿਹਾ ਚੱਲਣ। ਅਸੀਂ ਬਹੁਤ ਕਾਮਯਾਬ ਰਹੇ ਹਾਂ ਪਿਛਲੇ ਪੰਜਾਂ ਸਾਲਾਂ ਵਿੱਚ, ਕਾਫੀ ਪਰਿਵਾਰਾਂ ਦੀ ਅਸੀਂ ਇਸ ਤਰ੍ਹਾਂ ਕੀਤੀ ਆ, ਪਰ ਉਦੋਂ ਸਾਡਾ ਅਸੀਂ ਪੱਚੀ ਹਜ਼ਾਰ ਤੱਕ ਰੱਖਿਆ ਸੀ ਬਜਟ ਆਪਦਾ। ਹੁਣ ਅਸੀਂ ਪੰਚਾਇਤ ਵੱਲੋਂ, ਸਾਡੀ ਪੰਚਾਇਤ ਬਣੂਗੀ, ਅਸੀਂ ਇਹ ਬਜਟ ਅਗਲੇ ਆਉਂਦਿਆਂ ਤੱਕ ਹੋਰ ਵੀ ਵਧਾਵਾਂਗੇ। ਐਨ ਆਰ ਆਈ ਵੀਰਾਂ ਦਾ ਬਹੁਤ ਸਾਥ ਆ, ਸਾਨੂੰ ਬਹੁਤ ਕਿਰਪਾ ਆ, ਬੜੀ ਉਹ ਮਦਦ ਕਰਦੇ ਸਾਡੀ।
ਸਾਡੇ ਨਾਲ ਪਿੰਡ ਦੇ ਸਾਬਕਾ ਸਰਪੰਚ ਕੁਲਵੰਤ ਕੌਰ ਦੇ ਪਤੀ ਸੁਖਵਿੰਦਰ ਸਿੰਘ ਨੇਕੀ, ਜੋ ਕਿ ਖੁਦ ਇੱਕ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਹਨ, ਉਹ ਵੀ ਮੌਜੂਦ ਹਨ, ਜਿਨ੍ਹਾਂ ਨੇ ਕਾਫੀ ਪਿੰਡ ਦੇ ਵਿਕਾਸ ਲਈ ਪਿਛਲੇ ਪੰਜਾਂ ਸਾਲਾਂ 'ਚ ਸਹਿਯੋਗ ਦਿੱਤਾ। ਉਹਨਾਂ ਨੂੰ ਪੁੱਛਦੇ ਹਾਂ ਵੀ ਕਿਹੜੇ ਕਿਹੜੇ ਵਿਕਾਸ ਕਾਰਜ ਕਰਵਾਏ ਔਰ ਕਿਹੜੇ ਹੋਰ ਉਹਨਾਂ ਦੀ ਮਨ ਦੀ ਇੱਛਾ ਵਾ ਜਿਹੜੇ ਵਿਕਾਸ ਕਾਰਜ ਕਰਵਾਉਣਾ ਚਾਹੁੰਦੇ ਹਨ। ਨੇਕੀ ਜੀ, ਕਿਹੜੇ ਕੰਮ ਜਿਹੜੇ ਹੈਗੇ ਵੀ ਰਹਿੰਦੇ ਤੁਹਾਨੂੰ ਲੱਗਦਾ ਹਾਲੇ ਪਿੰਡ 'ਚ ਤੁਹਾਡੇ ਕਾਰਜਕਾਲ 'ਚ ਤੁਸੀਂ ਪੂਰੇ ਕਰਾਉਣਾ ਚਾਹੁੰਦੇ ਸੀ, ਪੂਰੇ ਨਹੀਂ ਕਿਸੇ ਕਾਰਨ ਕਰਕੇ ਹੋ ਸਕੇ, ਤੇ ਕਿਹੜੇ ਕਿਹੜੇ ਕਾਰਜ ਹੋਰ ਕਰਵਾਏ ਜਾ ਚੁੱਕੇ ਆ?
ਇਹ ਕਾਰਜ ਤਾਂ ਪ੍ਰਮਾਤਮਾ ਆਪ ਹੀ ਕਰਾ ਰਿਹਾ ਸਾਡੇ ਨਾਲ ਮਿਲ ਕੇ। ਜਿੱਦਾਂ ਪ੍ਰਮਾਤਮਾ ਦੀ ਇੰਨੀ ਕਿਰਪਾ ਸਿੱਧਵਾਂ ਦੋਨਾਂ ਤੇ ਹੋਈ ਜੀ, ਜਦੋਂ ਕੋਈ ਅਕਾਲੀ ਕੋਈ ਬੰਦਾ ਸਰਪੰਚ ਖਾਣ ਨੂੰ ਨਹੀਂ ਕੋਸ਼ਿਸ਼ ਕਰ ਰਿਹਾ ਸੀ ਸਿੱਧਵਾਂ ਦੋਨਾਂ 'ਚ, ਕੋਈ ਵੀ ਕਹਿੰਦਾ ਅਸੀਂ ਨਹੀਂ ਖੜਨਾ, ਉਦੋਂ ਅਕਾਲੀਆਂ ਦੀ ਸਰਕਾਰ ਸੀ, ਪੂਰਾ ਜ਼ੋਰ ਸੀ ਪੂਰਾ ਭਰ ਕੇ ਉਹਨਾਂ ਨੇ ਜਾਣ ਕੇ ਮੇਰੀ ਵਾਈਫ ਨੂੰ ਕਹਿੰਦੇ ਤੈਨੂੰ ਖੜਾ ਹੋਣਾ ਪੈਣਾ। ਜਦ ਕਾਂਗਰਸ ਦੀ ਸਰਕਾਰ ਆਉਂਦੀ ਆ ਉਸੇ ਵੇਲੇ ਬੰਦਿਆਂ ਦੇ ਬਸ ਬਦਲ ਗਏ ਬਈ ਇਹ ਤੁਸੀਂ ਤੂੰ ਸਾਡਾ ਇੱਦਾਂ ਕਰ, ਆਹ ਫਲਾਣੇ ਦੇ ਘਰ ਘਰ ਮੂਹਰੇ ਕੰਮ ਨਹੀਂ ਕਰਨਾ, ਫਲਾਣੇ ਦੇ ਕੰਮ ਨਹੀਂ ਕਰਨਾ, ਇਹ ਇੱਦਾਂ ਦੀਆਂ ਕਰਤੂਤਾਂ ਬੰਦੇ ਸਾਡੇ ਕਰਨ ਲੱਗ ਪਏ। ਮੇਰਾ ਮਤਲਬ ਸੀ ਮੈਂ ਅੰਮ੍ਰਿਤਧਾਰੀ ਬੰਦਾ, ਹਰੇਕ ਨੂੰ ਮੈਂ ਇੱਕਾ ਜਿਹਾ ਇੱਕੋ ਜਿਹਾ ਸਮਝਦਾ। ਰੱਬ ਦਾ ਨਾਂ ਸਵੇਰੇ ਉੱਠ ਕੇ ਲੈਣ ਦਾ ਮਤਲਬ ਇਹੀ ਹੁੰਦਾ ਵੀ ਹਰੇਕ ਬੰਦੇ ਨੂੰ ਮੈਂ ਇੱਕੋ ਜਿਹਾ ਸਮਝਾਂ। ਅਤੇ ਜਿਹੜੇ ਪਿੰਡ ਦੇ ਕਾਰਜ ਕੀਤੇ ਆ ਉਹ ਅਸੀਂ ਪਾਰਕ ਬਣਾਈ, ਗੁਰੂ ਨਾਨਕ ਪਾਰਕ ਪਾਰਕ ਬਣਾਈ ਇੱਕ ਅਸੀਂ। ਫਿਰ ਜਿਹੜੇ ਛੱਪੜ ਜਿਹੜੇ ਇੱਦਾਂ ਦੇ ਬਣਾਤੇ ਆ, ਅਤੇ ਜਿਹੜੇ ਆ ਸਰਕਾਰੀ ਮੁਲਾਜ਼ਮ ਉਹ ਕਹਿੰਦੇ ਭਲਵਾਨ ਜੀ ਤੁਸੀਂ ਛੱਪੜ ਇੱਦਾਂ ਦੇ ਬਣਾ ਦਿੱਤੇ ਆ, ਅਸੀਂ ਪੈਸਾ ਕਿੱਥੋਂ ਖਾਇਆ ਕਰਾਂਗੇ? ਜਿਹੜੇ ਗੱਲਾਂ ਹੁਣ ਗੱਲਾਂ ਮੇਰੇ ਬੋਲਡ ਕਰਦੇ ਬੰਦੇ ਕਿੱਥੋਂ ਪੈਸਾ ਕਰਨਗੇ? ਜੇ ਕਿਸੇ ਨੂੰ ਮੇਰੇ 'ਤੇ ਸ਼ੱਕ ਹੋਵੇ ਉਹ ਮੇਰੇ ਨਾਲ ਗੁਰੂ ਘਰ ਜਾ ਕੇ ਵੀ ਕਹਿ ਕੇ ਬਹਿ ਕੇ ਗੁਰਦੁਆਰੇ ਬਹਿ ਕੇ ਵੀ ਕਰ ਸਕਦਾ ਗੱਲਬਾਤ ਵੀ ਜੇ ਤੂੰ ਕਿਤੇ ਗਲਤ ਹੋਇਆ, ਕਿਤੇ ਪੈਸੇ ਖਾਧੇ ਆ, ਮੈਂ ਗੁਰੂ ਘਰ ਆਉਣਾ, ਉਹ ਬੰਦੇ ਜਿਹੜੇ ਮੈਨੂੰ ਕਹਿ ਰਹੇ ਆ ਉਹਨਾਂ ਨੂੰ ਮੈਂ ਨਾਲ ਲੈ ਕੇ ਕਹਿਣਾ ਗੁਰੂ ਘਰ ਆਣ ਕੇ ਆਉਣ, ਬੈਠਣ, ਮੇਰੇ ਨਾਲ ਗੱਲ ਕਰਨ, ਆਣ ਕੇ ਸਹੁੰ ਖਾਣ, ਨਹੀਂ ਮੈਂ ਆਪਣੇ ਨਿਆਣਿਆਂ ਲੈ ਕੇ ਚੜ੍ਹਦਾ ਨਹੀਂ ਉਹ ਚੜ੍ਹੇ।
ਉਹ ਚੜ੍ਹੇ ਮੈਂ ਉਹਨਾਂ ਨਾਲ। ਜਿੱਦਾਂ ਮੈਂ ਪਿੰਡ ਦੇ ਕਾਰਜ, ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਇੰਨੀ ਸੰਗਤ ਐਨ ਆਰ I ਜ਼ੋਰ ਲਾ ਰਹੇ ਆ ਵੀ ਜਿੱਥੇ ਭਲਵਾਨ ਜੀ ਹੁਣ ਵੀ ਮੈਨੂੰ ਫੋਨ ਆ ਰਿਹਾ ਕਿ ਜਿੱਥੇ ਲੋੜ ਹੈ ਤੂੰ ਦੱਸ। ਮੈਂ ਕਿਹਾ ਜਦੋਂ ਲੋੜ ਉਦੋਂ ਸੰਗਤ ਤੁਹਾਨੂੰ। ਹੁਣ ਜਿਹੜੇ ਕਾਹੀ ਕਾਰਜ ਕੀਤੇ ਆ,
ਤੁਹਾਡੇ ਤੁਹਾਡੇ ਵੱਲੋਂ ਪ੍ਰਵਾਸੀ ਭਾਰਤੀ ਜਿਹੜੇ ਤੁਹਾਡੇ ਖੇਡ ਪ੍ਰੇਮੀ ਵੀ ਹੈਗੇ ਆ, ਉਹਨਾਂ ਵੱਲੋਂ ਵੀ ਸਹਿਯੋਗ ਦਿੱਤਾ ਗਿਆ। ਮਤਲਬ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਵੀ ਪਿੰਡ 'ਚ ਵਿਕਾਸ ਕਾਰਜ ਬਹੁਤ ਜ਼ਿਆਦਾ ਜਿਹੜੇ ਹੋ ਚੁੱਕੇ ਆ, ਕੁਝ ਰਹਿੰਦੇ ਆ, ਪਰ ਵਿਰੋਧੀਆਂ ਨੂੰ ਇਹ ਲੱਗਦਾ ਵਾ ਵੀ ਜੇ ਅਸੀਂ ਆ ਗਏ ਤੇ ਸਾਨੂੰ ਪੈਸੇ ਖਾਣ ਨੂੰ ਥਾਂ ਨਹੀਂ ਲੱਭਣੀ, ਕਿਉਂਕਿ ਪੈਸੇ ਲੱਗਣ ਨੂੰ ਜਗ੍ਹਾ ਹੈ ਨਹੀਂ, ਵੀ ਵਿਕਾਸ ਕਾਰਜ ਪਹਿਲਾਂ ਹੋ ਚੁੱਕੇ ਆ।
ਪੂਰਾ ਸਹਿਯੋਗ ਜੀ। ਹਾਂਜੀ,
ਤੇ ਮਤਲਬ ਹੋਰ ਜਿਹੜੇ ਕਾਰਜ ਆ ਜਿਹੜੇ ਪਿੰਡ ਦੇ ਰਹਿੰਦੇ ਆ, ਉਹਨਾਂ 'ਚ ਤੁਸੀਂ ਕਿਹਨੂੰ ਗਿਣਦੇ ਵੀ ਕਿਹੜਾ ਕਾਰਜ ਜਿਹੜਾ ਰਹਿੰਦਾ ਅਸੀਂ ਕਰਾਉਣਾ ਚਾਹੁੰਦੇ ਹਾਂ?
ਹੁਣ ਆਪਣੇ ਮੇਰੇ ਬ੍ਰਦਰ ਛੋਟੇ ਨੇ ਦੱਸਤਾ, ਅਮਰਿੰਦਰ ਸਿੰਘ ਨੇ, ਜੇ ਭਤੀਜੇ ਲੱਗਦੇ ਇਹਨਾਂ ਨੇ ਦੱਸਤਾ ਜਿਹੜੇ ਅਸੀਂ ਕਾਰਜ ਇਹ ਸ਼ੁਰੂ ਕਰਨੇ ਆ। ਇੱਕ ਤਾਂ ਹਸਪੀਟਲ ਦਾ ਜ਼ਰੂਰੀ ਆ ਸਾਨੂੰ। ਚਲੋ ਪਰਮਾਤਮਾ ਨੇ ਸਾਨੂੰ ਸਾਰਿਆਂ ਨੂੰ ਗੱਡੀਆਂ ਦਿੱਤੀਆਂ ਕਿਰਪਾ ਮਲ ਤੇ। ਜਿਹੜਾ ਸਾਡਾ ਦਲਿਤ ਪਰਿਵਾਰ ਆ, ਹਲਕੇ ਪਰਿਵਾਰ ਆ, ਕੋਈ ਵੀ ਉਹ 'ਚ ਸਾਡਾ ਜ਼ਿਮੀਂਦਾਰ ਹਲਕਾ ਪਰਿਵਾਰ ਹੋਰ ਆ, ਉਹਨਾਂ ਕੋਲ ਕੋਈ ਗੱਡੀ ਤਾਂ ਹੈ ਨਹੀਂ। ਅਸੀਂ ਹਸਪੀਟਲ ਪ੍ਰੋਪਰ, ਅਸੀਂ ਪਿੰਡ ਦੇ ਵਿੱਚ ਟੈਸਟ ਵਾਲੀਆਂ ਮਸ਼ੀਨਾਂ ਪ੍ਰੋਪਰ ਲਾਉਣੀਆਂ ਚਾਹੁੰਦੇ ਆ। ਅਸੀਂ ਸਾਰੇ ਲੋਕ ਜੋ ਸ਼ਹਿਰਾਂ ਜਾਂਦੇ ਆ, ਲੈਣਾਂ 'ਚ ਅਲੱਗ ਅਲੱਗ ਕੀ ਹਾਲਤ ਹੁੰਦਾ ਸਾਡਾ। ਅਸੀਂ ਸਾਰਾ ਪ੍ਰੋਗਰਾਮ ਪ੍ਰੋਪਰ ਇਹ ਮੈਂ ਕਰਨਾ ਚਾਹੁੰਦਾ ਪਿੰਡ ਵਿੱਚ ਐਨ ਆਰ I ਦੇ ਵੀਰਾਂ ਦੇ ਸਿਰ 'ਤੇ ਤਾਂ ਕਰਾ ਵੀ ਰਹੇ ਆ। ਬਾਕੀ ਜਿਹੜਾ ਪਿੰਡ ਵਿੱਚ ਪਾਰਕ ਦਾ ਕੋਈ ਮੱਖੀ ਮੱਛਰ ਦਾ ਸਾਡਾ ਉਹ ਰਹਿ ਤੇ ਪੂਰਾ ਹੁਣ ਸਾਲ ਹੋ ਚੱਲਿਆ ਵਾ, ਮੁਲਾਜ਼ਮਾਂ ਨੂੰ ਤਨਖਾਹ ਵੀ ਮੈਂ ਕੋਲੋਂ ਦੇਣੀ ਦੇਈ ਜਾਂਦੇ ਆ। ਸਾਰੇ ਮੁਲਾਜ਼ਮ ਜਿਹਨੇ ਲੱਗੇ ਹੋਏ, ਮੈਂ ਟਰਾਲੀ ਚੱਲਦੀ ਪਿੰਡ ਦੀ, ਤੇਲ ਫੂਕੀ ਜਾਂਦਾ ਸਾਰਿਆਂ 'ਤੇ। ਇਹ ਇਹ ਨਹੀਂ ਕਿਹਾ ਵੀ ਸਾਨੂੰ ਮਿਲ ਜੂ, ਜਦੋਂ ਮਿਲ ਜੂ ਤਨਖਾਹ ਦੇ ਦਾਂਗੇ, ਦੇਈ ਜਾਂਦੇ ਆ। ਪੰਚਾਇਤੀ ਤਨਖਾਹ ਦਿੰਦੇ ਬੰਦਿਆਂ ਨੂੰ, ਇਹ ਕੁਛ ਬੰਦਿਆਂ ਨੂੰ ਜਦੋਂ ਨਹੀਂ ਦੇਣਗੇ ਸਾਡੇ ਐਨ ਆਰ I ਬੰਦੇ ਦੇਣ ਦੇ ਆ। ਕਹਿੰਦੇ ਤੂੰ ਭਲਵਾਨੀ ਫਿਕਰ ਨਾ ਕਰ। ਮੇਰੇ ਨਾਲ ਮੈਂ ਉੱਨੀ ਸੌ ਤਰਾਸੀ 'ਚ ਬਾਹਰ ਖੇਡਣ ਗਿਆ, ਮੇਰੀ ਉਦੋਂ ਦੀ ਸੋਚ ਇਹ ਸੀਗੀ ਵੀ ਪਿੰਡ ਮੈਂ ਜਿੱਦਾਂ ਬਾਹਰ ਖੇਡਦਾ ਇੱਦਾਂ ਦਾ ਸੋਹਣਾ ਸਾਫ਼ ਸੁਥਰਾ ਹੋਵੇ। ਪਰਮਾਤਮਾ ਨੇ ਮੇਰੀ ਸੁਣ ਲਈ ਆ, ਉਸ ਤਰੀਕੇ ਨਾਲ ਸਾਡਾ ਪਿੰਡ ਬਣ ਗਿਆ। ਜੇ ਤੇਰੇ ਨਾਲ।
ਮੈਂ ਦਰਸ਼ਕਾਂ ਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਪਿੰਡ ਦੇ ਵਿੱਚ, ਸ਼ਹਿਰਾਂ ਦੇ ਵਿੱਚ ਵੀ ਅਜਿਹੀ ਸਥਿਤੀ ਨਹੀਂ ਹੈ ਵੀ ਕਈ ਵਾਰੀ ਘਰੋਂ ਘਰੀ ਕੂੜਾ ਨਹੀਂ ਚੱਕਿਆ ਜਾਂਦਾ, ਪਰ ਜੋ ਸੁਖਵਿੰਦਰ ਸਿੰਘ ਉਹਨਾਂ ਨੇ ਦੱਸਿਆ ਵੀ ਉਹਨਾਂ ਦੇ ਪਿੰਡ ਦੇ ਵਿੱਚ ਘਰੋਂ ਘਰੀ ਕੂੜਾ ਵੀ ਚੱਕਿਆ ਜਾਂਦਾ ਵਾ ਤੇ ਜਿੱਥੇ ਕਮੀ ਪੇਸ਼ੀ ਕੋਈ ਮਾਇਆ ਦੀ ਹੁੰਦੀ ਹੈ ਤੇ ਉਹ ਪੰਚਾਇਤ ਤੋਂ ਇਲਾਵਾ ਪ੍ਰਵਾਸੀ ਭਾਰਤੀ ਵੀਰਾਂ ਦੇ ਸਹਿਯੋਗ ਨਾਲ ਵੀ ਪੂਰੀ ਕਰਦੇ ਆ। ਜਿਵੇਂ ਕਿ ਦਰਸ਼ਕਾਂ ਨੂੰ ਪਤਾ ਹੈ, ਅਸੀਂ ਸਿੱਧਵਾਂ ਦੋਨਾ ਪਿੰਡ ਵਿੱਚ ਮੌਜੂਦ ਹਾਂ। ਪੰਚਾਇਤੀ ਚੋਣ ਅਖਾੜਾ ਪ੍ਰੋਗਰਾਮ ਦੇ ਤਹਿਤ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ ਹਾਂ, ਚੋਣ ਲੜ ਰਹੇ ਉਮੀਦਵਾਰਾਂ ਨਾਲ ਗੱਲਬਾਤ ਕਰ ਰਹੇ ਹਾਂ। ਅਸੀਂ ਦਰਸ਼ਕਾਂ ਨੂੰ ਸਿੱਧਵਾਂ ਦੋਨਾ ਪਿੰਡ ਦੀ ਇੱਕ ਝਲਕ ਦਿਖਾ ਰਹੇ ਹਾਂ, ਜਿਹਦੇ ਵਿੱਚ ਅਸੀਂ ਖੜੇ ਹਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਬਣੇ ਪਿੰਡ ਦੇ ਵਿੱਚ ਪਾਰਕ ਵਿੱਚ, ਜਿੱਥੇ ਬਹੁਤ ਹੀ ਸੁੰਦਰ ਪ੍ਰਵਾਸੀ ਭਾਰਤੀਆਂ ਦੀ ਮਦਦ ਨਾਲ ਪਿਛਲੀ ਪੰਚਾਇਤ ਵੱਲੋਂ ਪਾਰਕ ਬਣਾਇਆ ਗਿਆ ਲੱਖਾਂ ਰੁਪਏ ਖਰਚ ਕਰਕੇ। ਤੇ ਤੁਹਾਨੂੰ ਇਹ ਦਿਖਾਵਾਂਗੇ ਵੀ ਪਾਰਕ ਪਾਰਕ ਦੇ ਵਿੱਚ ਪਿੰਡ ਦਾ ਬਰਸਾਤੀ ਪਾਣੀ ਸਾਂਭਣ ਲਈ, ਜ਼ਮੀਨੀ ਪਾਣੀ ਦਾ ਪੱਧਰ ਉੱਚਾ ਚੁੱਕਣ ਲਈ, ਬਰਸਾਤੀ ਪਾਣੀ ਸਾਂਭਣ ਲਈ ਇੱਕ ਸਾਫ਼ ਸੁਥਰਾ ਛੱਪੜ ਵੀ ਬਣਾਇਆ ਗਿਆ, ਜਿਹਦੇ ਵਿੱਚ ਸਿਰਫ ਪਿੰਡ ਦਾ ਬਰਸਾਤੀ ਪਾਣੀ ਇਕੱਠਾ ਹੁੰਦਾ। ਆਓ ਪਾਰਕ 'ਚ ਦੇਖੀਏ ਬੱਚੇ ਖੇਡ ਰਹੇ ਹਨ ਤੇ ਪਾਣੀ ਜਿਹੜਾ ਇਕੱਠਾ ਕਰਨ ਲਈ ਛੱਪੜ ਬਣਾਇਆ ਗਿਆ ਉਸ ਦੀ ਸਥਿਤੀ ਕਿਸ ਤਰ੍ਹਾਂ ਦੀ ਹੈ। ਬੱਚੇ ਤੁਸੀਂ ਦੇਖ ਸਕਦੇ ਹੋ ਵੀ ਦਿਨ ਦੇ ਸਮੇਂ ਵੀ ਛੁੱਟੀਆਂ ਕਾਰਨ ਪੀਂਘਾਂ ਝੂਟ ਰਹੇ ਹਨ ਤੇ ਇੱਥੇ ਮੌਜੂਦ ਹਨ ਤੇ ਪਾਰਕ ਦੇ ਵਿੱਚ ਝੂਲੇ ਲੱਗੇ ਹਨ, ਸੈਰਗਾਹ ਦੇ ਤਰ੍ਹਾਂ ਇਹਨੂੰ ਬਣਾਇਆ ਗਿਆ ਹੈ। ਬੈਠਣ ਲਈ ਬਜ਼ੁਰਗਾਂ ਦੇ ਪਾਰਕ ਦੇ ਵਿੱਚ ਪੂਰਾ ਪ੍ਰਬੰਧ ਕੀਤਾ ਗਿਆ ਹੈ। ਔਰ ਜਿਵੇਂ ਤੁਸੀਂ ਦੇਖੋ ਵੀ ਇਹ ਪਾਰਕ ਦੇ ਵਿੱਚ ਬਜ਼ੁਰਗਾਂ ਦੀ ਸਹੂਲਤ ਲਈ ਬਾਥਰੂਮ ਵੀ ਜਿਹੜੇ ਹੈ ਉਹ ਪੰਚਾਇਤ ਵੱਲੋਂ ਆਪਣੇ ਕਾਰਜਕਾਲ ਦੌਰਾਨ ਬਣਾਏ ਗਏ ਹਨ। ਤੇ ਨਾਲ ਹੀ ਇਹ ਤੁਹਾਨੂੰ ਦਿਖਾਵਾਂਗੇ ਵੀ ਬਰਸਾਤੀ ਪਾਣੀ ਪੂਰੇ ਪਿੰਡ ਦਾ, ਕਿਉਂਕਿ ਪੂਰੇ ਪਿੰਡ ਦੇ ਵਿੱਚ ਇੰਟਰਲੌਕ ਟਾਈਲਾਂ ਲਗਾ ਕੇ ਨਾਲੀਆਂ ਦਾ ਸਿਸਟਮ ਖਤਮ ਕੀਤਾ ਗਿਆ, ਉੱਥੇ ਵੱਖ-ਵੱਖ ਖੁੱਦੀਆਂ ਬਣਾਈਆਂ ਗਈਆਂ ਔਰ ਬਰਸਾਤੀ ਪਾਣੀ ਨੂੰ ਸਾਂਭਣ ਲਈ ਵੀ ਪਾਣੀ ਦਾ ਜਿਹੜਾ ਪੱਧਰ ਹੈ ਉਹ ਠੀਕ ਰਹੇ, ਪਾਣੀ ਦਾ ਪੱਧਰ ਜਿਹੜਾ ਬਣਿਆ ਰਹੇ, ਬਰਸਾਤੀ ਪਾਣੀ ਨੂੰ ਸਾਂਭਣ ਲਈ ਜਿਹੜਾ ਵਿਸ਼ੇਸ਼ ਹੈ ਇੱਕ ਜਗ੍ਹਾ ਛੱਪੜ ਟਾਈਪ ਬਣਾਈ ਗਈ ਹੈ। ਤੇ ਇਹ ਇੱਕ ਨਿਵੇਕਲਾ ਉਪਰਾਲਾ ਸਿੱਧਵਾਂ ਦੋਨਾਂ ਦੀ ਪੰਚਾਇਤ ਵੱਲੋਂ ਕੀਤਾ ਗਿਆ, ਜਿਹਦੇ 'ਚ ਬਰਸਾਤੀ ਪਾਣੀ ਨੂੰ ਸੰਭਾਲਿਆ ਜਾ ਰਿਹਾ ਹੈ ਔਰ ਪ੍ਰਵਾਸੀ ਭਾਰਤੀਆਂ ਦਾ, ਕਿਉਂਕਿ ਇਸ ਦੁਆਬੇ ਦੇ ਖੇਤਰ ਵਿੱਚ ਆਪਾਂ ਸਿੱਧਵਾਂ ਦੋਨਾਂ 'ਚ ਮੌਜੂਦ ਹਾਂ, ਬਹੁਤੇ ਸੈਂਕੜੇ ਦੀ ਗਿਣਤੀ ਵਿੱਚ ਪਿੰਡ ਦੇ ਪ੍ਰਵਾਸੀ ਭਾਰਤੀ ਜਿਹੜੇ ਨੌਜ ਵੀਰ ਹਨ, ਨੌਜਵਾਨ ਹਨ, ਉਹ ਪੰਜਾਬ ਤੋਂ ਬਾਹਰ ਵਿਦੇਸ਼ਾਂ ਵਿੱਚ ਵਸੇ ਹੋਏ ਹਨ ਔਰ ਆਪਣੇ ਪਿੰਡ ਪ੍ਰਤੀ ਖਿੱਚ ਪੈਦਾ ਹੈ, ਉਹਨਾਂ ਦੇ ਮਨ ਵਿੱਚ ਮੋਹ ਹੈ। ਔਰ ਦੇਖੋ ਵੀ ਛੱਪੜ ਦੇ ਦੁਆਲੇ ਜਿੱਥੇ ਬਰਸਾਤੀ ਪਾਣੀ ਸਾਂਭਣ ਲਈ ਬਣਾਇਆ ਗਿਆ ਹੈ, ਬੂਟੇ ਲਗਾਏ ਗਏ ਹਨ ਤੇ ਪਿੰਡ ਨੂੰ ਹਰਿਆ ਭਰਿਆ ਰੱਖਣ ਲਈ ਵੀ ਜਿਹੜਾ ਉਪਰਾਲੇ ਕੀਤੇ ਜਾ ਰਹੇ ਹਨ। ਤੇ ਸਿੱਧਵਾਂ ਦੋਨਾਂ 'ਚ ਅਸੀਂ ਹੁਣ ਤੁਹਾਨੂੰ ਅਗਲਾ ਦਿਖਾਵਾਂਗੇ, ਇੱਥੇ ਸੀਵਰੇਜ ਟਰੀਟਮੈਂਟ ਪਲਾਂਟ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਦੇ ਸਹਿਯੋਗ ਨਾਲ ਜੋ ਲਗਾਇਆ ਗਿਆ ਹੈ ਔਰ ਪਾਣੀ ਦਾ ਸੀਵਰੇਜ ਦੇ ਪਾਣੀ ਨੂੰ ਟਰੀਟ ਕਰਕੇ, ਸੀਵਰੇਜ ਦੇ ਪਾਣੀ ਨੂੰ ਟਰੀਟ ਕਰਨ ਉਪਰੰਤ ਉਸ ਪਾਣੀ ਨੂੰ ਖੇਤੀ ਵਿੱਚ ਵਰਤਿਆ ਜਾਂਦਾ ਹੈ। ਔਰ ਇਹ ਸੀਚੇਵਾਲ ਮਾਡਲ ਦੇਖਣ ਲਈ ਸਿੱਧਵਾਂ ਦੋਨਾਂ ਵਿਖੇ ਵੀ ਵੱਖ-ਵੱਖ ਰਾਜਾਂ ਤੋਂ ਤੇ ਲੋਕ ਜੋ ਹੈ ਉਹਨਾਂ ਨੂੰ ਇਕੱਤਰ ਹੁੰਦੇ ਹਨ ਤੇ ਇਸ ਪਲਾਂਟ ਨੂੰ, ਵਾਟਰ ਟਰੀਟਮੈਂਟ ਪਲਾਂਟ ਨੂੰ ਦੇਖ ਕੇ ਆਪਣੇ ਪਿੰਡ ਵਿੱਚ ਜਾ ਕੇ, ਆਪਣੇ ਸ਼ਹਿਰ ਵਿੱਚ ਜਾ ਕੇ ਬਣਾਉਣ ਦਾ ਜਿਹੜਾ ਯਤਨ ਕਰਦੇ ਹਨ। ਸਿੱਧਵਾਂ ਦੋਨਾਂ ਵਿਖੇ ਹੀ ਜਿਹੜਾ ਜਿੱਥੇ ਪਾਣੀ ਨੂੰ ਸਾਂਭਣ ਲਈ ਵੱਖਰਾ ਸਾਫ਼ ਸੁਥਰਾ ਪੱਕਾ ਛੱਪੜ ਬਣਾਇਆ ਗਿਆ, ਉਹਦੇ ਨਾਲ ਹੀ ਨੌਜਵਾਨਾਂ ਨੂੰ ਉਹਨਾਂ ਦੀ ਸਿਹਤ ਪ੍ਰਤੀ ਜਾਗਰੂਕ ਕਰਨ ਲਈ ਪੰਚਾਇਤ ਵੱਲੋਂ ਓਪਨ ਜਿਮ ਵੀ ਪਾਰਕ ਵਿੱਚ ਜਿਹੜਾ ਹੈ ਬਣਾਇਆ ਗਿਆ ਹੈ, ਜਿੱਥੇ ਨੌਜਵਾਨ ਆਪਣੀ ਸਿਹਤ ਦਾ ਖਿਆਲ ਰੱਖਦੇ ਹੋਏ ਸ਼ਾਮ ਦੇ ਸਮੇਂ ਔਰ ਸਵੇਰ ਦੇ ਸਮੇਂ ਇੱਥੇ ਕਸਰਤ ਕਰਦੇ ਹਨ। ਦੂਸਰੇ ਪਾਸੇ ਨੌਜਵਾਨਾਂ ਨੂੰ, ਬੱਚਿਆਂ ਨੂੰ ਪਤਿਤ ਪੁਣੇ ਤੋਂ ਬਚਾਉਣ ਲਈ ਅਤੇ ਸਿੱਖ ਵਿਰਸੇ ਨਾਲ ਵੀ ਜੋੜਨ ਲਈ ਜਿਹੜੇ ਪ੍ਰਬੰਧ ਹਨ ਉਹ ਇੱਥੇ ਦੇਖਣ ਨੂੰ ਮਿਲ ਰਹੇ ਹਨ। ਇੱਥੇ ਸ਼ਹੀਦਾਂ ਦੇ ਜਿਹੜੇ ਬੁੱਤ ਬਣਾਏ ਗਏ ਹਨ, ਉਹਦੇ ਵਿੱਚ ਮੈਂ ਦੱਸਣਾ ਚਾਹੁੰਦਾ ਦਰਸ਼ਕਾਂ ਨੂੰ ਵੀ ਮਹਾਰਾਜਾ ਰਣਜੀਤ ਸਿੰਘ ਦੀ ਸਰਕਾਰ ਦੇ ਜਰਨੈਲ ਹਰੀ ਸਿੰਘ ਨਲੂਏ ਦਾ ਬੁੱਤ ਇੱਥੇ ਬਣਾਇਆ ਗਿਆ ਹੈ, ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਬੁੱਤ ਸਥਾਪਿਤ ਕੀਤਾ ਗਿਆ ਹੈ, ਮਹਾਰਾਜਾ ਰਣਜੀਤ ਸਿੰਘ ਦਾ, ਬਾਬਾ ਬੰਦਾ ਸਿੰਘ ਬਹਾਦਰ ਦਾ ਤੇ ਜਥੇਦਾਰ ਅਕਾਲੀ ਫੂਲਾ ਸਿੰਘ ਦੇ ਬੁੱਤ ਜਿਹੜੇ ਹਨ ਉਹ ਇਸ ਪਾਰਕ ਦੇ ਵਿੱਚ ਬਣਾਏ ਗਏ ਹਨ, ਤਾਂ ਕਿ ਬੱਚਿਆਂ ਨੂੰ, ਪਿੰਡ ਦੇ ਲੋਕਾਂ ਨੂੰ ਇਹ ਪਤਾ ਲੱਗ ਸਕੇ ਵੀ ਪੰਜਾਬ ਦੇ ਮਹਾਨ ਸੂਰਬੀਰ ਜਰਨੈਲ ਜਿਹੜਾ ਸ਼ਹੀਦੀ ਦਾ ਲਾਸਾਨੀ ਇਤਿਹਾਸ ਹੈ ਪੰਜਾਬ ਦਾ, ਸ਼ਹੀਦਾਂ ਦਾ, ਉਹ ਕਿਸ ਤਰ੍ਹਾਂ ਦਾ ਹੈ, ਤਾਂ ਜੋ ਬੱਚੇ ਆਪਣੇ ਇਤਿਹਾਸ ਨਾਲ ਔਰ ਆਪਣੇ ਵਿਰਸੇ ਨਾਲ ਵੀ ਜੁੜੇ ਰਹਿਣ। ਜਿਵੇਂ ਕਿ ਅਸੀਂ ਦਰਸ਼ਕਾਂ ਨੂੰ ਦੱਸਿਆ ਸੀ, ਪਿੰਡ ਸਿੱਧਵਾਂ ਦੋਨਾਂ ਵਿਖੇ ਮੌਜੂਦ ਹਾਂ। ਇੱਥੇ ਬੜਾ ਰੋਚਕ ਮੁਕਾਬਲਾ ਹੋਇਆ ਹੋਇਆ ਹੈ, ਕਿਉਂਕਿ ਜਿਹੜੇ ਉਮੀਦਵਾਰ ਸਾਡੇ ਨਾਲ ਹੋਣਾ ਉਹਨਾਂ ਨੂੰ ਕਾਂਗਰਸ ਔਰ ਅਕਾਲੀ ਦੋਵਾਂ ਪਾਰਟੀਆਂ ਦਾ ਸਮਰਥਨ ਪ੍ਰਾਪਤ ਹੈ ਔਰ ਬੜੀ ਰੋਚਕ ਇੱਥੇ ਚੋਣ ਮਾਹੌਲ ਬਣਿਆ ਹੈ। ਸਾਡੇ ਨਾਲ ਮੌਜੂਦ ਹਨ ਸਰਪੰਚੀ ਦੇ ਉਮੀਦਵਾਰ ਸਿੱਧਵਾਂ ਦੋਨਾਂ ਤੋਂ ਭੂਰ ਸਿੰਘ ਹੋਣੀ। ਉਹਨਾਂ ਕੋਲ ਜਾਣਦੇ ਹਾਂ ਵੀ ਕਿਹੜੇ ਵਿਕਾਸ ਦੇ ਕਾਰਜ ਉਹ ਸਮਝਦੇ ਨੇ ਪਿੰਡ 'ਚ ਰਹਿ ਗਏ ਹਨ ਪਿਛਲੀ ਪੰਚਾਇਤ ਕੋਲ ਕਰਾਉਣ ਵਾਲੇ, ਜਿਹੜੇ ਉਹ ਚੋਣ ਜਿੱਤਣ ਉਪਰੰਤ ਕਰਾਉਣਾ ਚਾਹੁੰਦੇ ਹਨ ਤੇ ਚੋਣ ਮੁਕਾਬਲੇ ਵਿੱਚ ਹਨ। ਭੂਰ ਸਿੰਘ ਜੀ, ਕਿਹੜੇ ਕਾਰਜ ਤੁਸੀਂ ਸਮਝਦੇ ਹੋ ਪਿੰਡ 'ਚ ਰਹਿੰਦੇ ਜਿਹੜੇ ਵਿਕਾਸ ਦੇ ਕਰਵਾਉਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਔਰ ਸਿੱਧਵਾਂ ਦੋਨਾ ਦੀ ਪੰਚਾਇਤ ਪਿਛਲੀ ਟਰਮ 'ਚ ਜਿਹੜੀ ਬਣੀ ਆ, ਉਹ ਪੰਚਾਇਤ ਬਣਨ ਤੋਂ ਬਾਅਦ ਅਸੀਂ ਇੱਕ ਵਿਕਾਸ ਕਮੇਟੀ ਬਣਾਈ ਸੀਗੀ। ਵਿਕਾਸ ਕਮੇਟੀ 'ਚ ਇੱਕੀ ਮੈਂਬਰ ਸੀਗੇ। ਉਹਦੇ ਵਿੱਚ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ, ਵੱਧ ਤੋਂ ਵੱਧ ਵਿਕਾਸ ਕੀਤਾ। ਪੰਚਾਇਤ ਨੇ ਵੀ ਜੋ ਪਿੰਡ ਦਾ ਪੈਸਾ ਆਇਆ, ਕੁਛ ਪੈਸਾ ਜਿਹੜਾ ਗੌਰਮੈਂਟ ਨੇ ਦਿੱਤਾ ਉਹ ਵੀ ਲਾਇਆ। ਹੁਣ ਜੋ ਵੀ ਵਿਕਾਸ ਰਹਿ ਗਿਆ ਪਿੰਡ ਦੇ, ਵੱਧ ਤੋਂ ਵੱਧ ਅਸੀਂ ਪਿੰਡ ਦੇ ਸਹਿਯੋਗ ਦੇ ਨਾਲ ਪੰਚਾਇਤ ਬਣਨ ਤੇ ਅਸੀਂ ਕਰਾਂਗੇ।
ਮੇਰੇ ਨਾਲ ਹਨ ਸਰਪੰਚੀ ਦੇ ਸਿੱਧਵਾਂ ਦੋਨਾ ਤੋਂ ਉਮੀਦਵਾਰ ਜਸਵਿੰਦਰ ਸਿੰਘ ਉਰਫ ਸ਼ਿੰਦਰ। ਇਹਨਾਂ ਨੂੰ ਪੁੱਛਦੇ ਆ ਵੀ ਇਹ ਕਿਸ ਮਕਸਦ ਨਾਲ ਚੋਣਾਂ ਲੜ ਰਹੇ ਆ, ਇਹਨਾਂ ਦਾ ਕੀ ਮੋਟਿਵ ਆ ਤੇ ਪਿੰਡ ਦੇ ਵਿਕਾਸ ਲਈ ਕੀ ਕਰਨਾ ਚਾਹੁੰਦੇ ਆ।
ਸਤਿ ਸ਼੍ਰੀ ਅਕਾਲ ਜੀ। ਮੈਂ ਜੋ ਸੁਖਵਿੰਦਰ ਸਿੰਘ ਨੇਕੀ ਨੇ ਪੰਜ ਸਾਲ ਪਹਿਲਾਂ ਕੰਮ ਕੀਤੇ ਕੀਤੇ ਆ ਜੀ, ਉਹਨਾਂ ਨੂੰ ਸਮਰਪਿਤ ਆ ਜੀ। ਪੰਜ ਸਾਲ ਅਸੀਂ ਜਿਹੜੇ ਆ ਇਹ ਜੋ ਇਹਨਾਂ ਦੀ ਸੀਗੀ ਸੋਚ ਸੀਗੀ, ਉਹਦੇ ਨਾਲ ਚੱਲਾਂਗੇ ਅਸੀਂ ਜੀ। ਜੋ ਕੰਮ ਰਹਿ ਗਿਆ ਪਿੰਡ ਵਿੱਚ, ਉਹਨਾਂ ਨੂੰ ਅਸੀਂ ਪਹਿਲ ਦੇ ਆਧਾਰ ਤੇ ਪੂਰੇ ਕਰਾਂਗੇ ਜੀ।
ਆਪਾਂ ਹੋਰ ਪਿੰਡ ਵਾਸੀਆਂ ਨਾਲ ਗੱਲ ਕਰਦੇ ਹਾਂ, ਪੁੱਛਦੇ ਹਾਂ ਵੀ ਕਿਹੜੇ ਕਿਹੜੇ ਵਿਕਾਸ ਕਾਰਜਾਂ ਨੂੰ ਲੈ ਕੇ ਚੋਣ ਲੜੀ ਜਾ ਰਹੀ ਆ, ਤੇ ਸਾਬਕਾ ਸਰਪੰਚ ਸਾਡੇ ਨਾਲ ਨੇ, ਉਹਨਾਂ ਨੂੰ ਪੁੱਛਦੇ ਹਾਂ ਵੀ ਇਹ ਕਿਸ ਤਰ੍ਹਾਂ ਦੇ ਵਿਕਾਸ ਕਾਰਜ ਜਿਹੜੇ ਪਿੰਡ ਦੇ ਵਿੱਚ ਰਹਿੰਦੇ ਨੇ ਉਹ ਕਰਾਉਣਾ ਚਾਹੁੰਦੇ ਹਨ।
ਪਿਛਲੀ ਪੰਚਾਇਤ ਦੇ ਟਾਈਮ ਦੇ ਵਿੱਚ ਸਾਡੇ ਬਹੁਤ ਵਧੀਆ ਕੰਮ ਹੋਏ ਹਨ। ਸਾਡੇ ਭਤੀਜਾ ਮਨਜਿੰਦਰ ਸਿੰਘ ਜੀ ਪਾਲੀ ਸਾਹਿਬ, ਉਹਨਾਂ ਨੇ ਮੈਨੀਫੈਸਟੋ ਬਣਾਇਆ ਸੀ। ਉਹ ਮੈਨੀਫੈਸਟੋ ਦੇ ਮੁਤਾਬਕ ਅਸੀਂ ਜਿਹੜੇ ਕੰਮ ਹੈ ਨੇਪਰੇ ਚਾੜ੍ਹੇ ਹਨ। ਕੁਛ ਕੰਮ ਜਿਹੜੇ ਅਗਲੇ ਪੰਜਾਂ ਸਾਲਾਂ 'ਚ ਅਸੀਂ ਕਰਨਾ ਚਾਹੁੰਦੇ ਹਾਂ, ਉਹਨਾਂ ਦਾ ਵੀ ਮੈਨੀਫੈਸਟੋ ਬਣਾਇਆ ਹੈ, ਜਿਸ ਵਿੱਚ ਜ਼ਿਆਦਾ ਦੱਸ ਹੀ ਦਿੱਤਾ ਹੈ ਮਨਜਿੰਦਰ ਸਿੰਘ ਪਾਲੀ ਨੇ। ਪਰ ਇੱਕ ਐਂਬੂਲੈਂਸ ਦੀ ਸਹੂਲਤ ਜਿਹੜੀ ਹੈ ਉਹ ਵੀ ਆ ਗਈ ਹੈ। ਕੋਈ ਵੀ ਪਿੰਡ ਦਾ ਵੀਰ ਭੈਣ ਜਿਹਦੇ ਕੋਲ ਨਹੀਂ ਕਪੂਰਥਲੇ ਜਾਣ ਦਾ ਜਾਂ ਜਲੰਧਰ ਜਾਣ ਦਾ ਸਾਧਨ, ਉਹ ਆਪਣੇ ਐਂਬੂਲੈਂਸ ਦੀ ਸੇਵਾ ਲੈ ਸਕਦਾ ਹੈ। ਐਂਬੂਲੈਂਸ ਹਰ ਵੇਲੇ ਨਾਲ ਜਾਏਗੀ। ਹੋਰ ਜਿੱਦਾਂ ਇਹਨਾਂ ਨੇ ਦੱਸਿਆ ਹੈ ਕਿ ਬਾਕੀ ਜਿਹੜਾ ਚੋਣ ਚੋਣ ਮੈਨੀਫੈਸਟੋ ਹੈ ਉਹ ਪੂਰਾ ਕਰਨਾ ਹੈ। ਜੋ ਸਾਡਾ ਪਿੰਡ ਹੈ, ਇਸ ਦੇ ਦੇਖਣ ਵਾਸਤੇ ਬਾਹਰਲੀਆਂ ਪੰਚਾਇਤਾਂ ਵੀ ਬਾਹਰਲੇ ਸੂਬਿਆਂ ਤੋਂ ਆਉਂਦੀਆਂ ਹਨ, ਦੇਖਦੀਆਂ ਹਨ। ਤੇ
ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਵਾਟਰ ਟਰੀਟਮੈਂਟ ਲਈ, ਸੀਵਰੇਜ ਟਰੀਟਮੈਂਟ ਲਈ ਇੱਥੇ ਪਲਾਂਟ ਲਗਾਇਆ ਗਿਆ ਹੈ। ਛੱਪੜ ਦੋ ਵੱਖਰੇ ਵੱਖਰੇ ਬਣਾਏ ਗਏ ਹਨ, ਉਹਦੇ ਇਹਨਾਂ ਦੇ ਦੁਆਲੇ ਪਾਰਕ ਵੀ ਸੁੰਦਰ ਬਣਾਏ ਗਏ ਹਨ। ਤੇ ਪਿੰਡ ਵਾਸੀਆਂ ਨੂੰ ਪੁੱਛਦੇ ਵੀ ਉਹ ਇਦਾਂ ਦੇ ਜਿਹੜੇ ਮਾਹੌਲ 'ਚ ਪਿੰਡ ਇੰਨਾ ਵਧੀਆ ਇਹਨਾਂ ਨੇ ਬਣਾਇਆ, ਇੰਨੇ ਪੈਸੇ ਕਰੋੜਾਂ ਰੁਪਏ ਦੀ ਜਿਹੜੀ ਖਰਚਣ ਦੀ ਗੱਲ ਪਿਛਲੀ ਪੰਚਾਇਤ ਵੱਲੋਂ ਕਹੀ ਗਈ, ਪਿੰਡ ਵਾਸੀ ਇਹਦਾ ਕੀ ਕੀ ਮਹਿਸੂਸ ਕਰਦੇ ਹਨ ਵੀ ਕੰਮ ਜਿਹੜੇ ਹੈਗੇ ਆ ਹੁਣ ਹੋਰ ਜਿਹੜੇ ਪਿੰਡ ਦੇ ਵਿੱਚ ਕਿਹੜੇ ਉਹ ਕਰਵਾਉਣਾ ਚਾਹੁੰਦੇ ਹਨ?
ਸਤਿ ਸ੍ਰੀ ਅਕਾਲ ਜੀ। ਅਸੀਂ ਧੰਨਵਾਦੀ ਹਾਂ ਸੰਤ ਬਾਬਾ ਸੀਚੇ ਵਾਲੀਆਂ ਦੇ, ਉਹਨਾਂ ਨੇ ਬਹੁਤ ਸਾਨੂੰ ਵਧੀਆ ਸੇਧ ਦਿੱਤੀ ਤੇ ਉਹਨਾਂ ਦੀ ਸੇਧ ਅਨੁਸਾਰ ਹੀ ਸਾਡੇ ਪਿੰਡ ਦਾ ਜਿਹੜਾ ਵਿਕਾਸ ਬਹੁਤ ਵਧੀਆ ਹੋਇਆ। ਅੱਜ ਸਾਡੇ ਪਿੰਡ ਵਿੱਚ ਨਾ ਕਿਤੇ ਮੱਛਰ ਆ ਤੇ ਨਾ ਹੀ ਮੱਖੀ ਆ। ਅਸੀਂ ਗਾਂਹ ਇੱਕ ਐਸਸੀ ਭਰਾਵਾਂ ਲਈ ਇੱਕ ਇਹੋ ਜਿਹੀ ਸ਼ੈੱਡ ਬਣਾ ਰਹੇ ਜਿਹਦੇ ਹੇਠਾਂ ਉਹ ਆਪਣੇ ਘਰ ਦਾ ਕੋਈ ਵੀ ਵਧੀਆ ਫੰਕਸ਼ਨ ਕਰ ਸਕਦਾ ਆ, ਤੇ ਇਹੋ ਜਿਹੀਆਂ ਸਹੂਲਤਾਂ ਜਿੱਦਾਂ ਐਂਬੂਲੈਂਸ ਦੀ ਸਹੂਲਤ ਬਹੁਤ ਵਧੀਆ ਦਿੱਤੀ ਆ। ਹੋਰ ਵੀ ਸਾਡੀ ਸੋਚ ਹੈਗੀ ਕਿ ਅੱਗੇ ਆਉਣ ਵਾਲੇ ਸਮੇਂ 'ਚ ਵਧੀਆ ਤੋਂ ਵਧੀਆ ਪਿੰਡ ਦੀ ਸਹੂਲਤ ਜਾਰੀ ਰੱਖੀ ਅਸੀਂ ਜੀ।
ਆਪਾਂ ਪਿੰਡ ਵਾਸੀਆਂ ਨੂੰ ਪੁੱਛਦੇ ਵੀ ਕੀ ਵਾਕਈ ਜੋ ਸਾਬਕਾ ਪੰਚਾਇਤ ਜਾਂ ਸਾਬਕਾ ਸਰਪੰਚ ਕਹਿ ਰਹੇ ਆ ਵੀ ਉਦਾਂ ਦੇ ਕੰਮ ਹੋਏ ਆ ਲੋਕ ਕਿ ਉਹਨਾਂ ਵੱਲੋਂ ਜਿਹੜੇ ਦਾਅਵੇ ਕੀਤੇ ਜਾ ਰਹੇ ਆ, ਕੀ ਲੱਗਦਾ ਜੀ ਤੁਹਾਨੂੰ ਜਿੱਦਾਂ ਉਹ ਕਹਿ ਰਹੇ ਆ ਵੀ ਸਾਰੇ ਕੰਮ ਪਿੰਡਾਂ 'ਚ ਹੋਏ ਜੀ?
ਨਹੀਂ, ਬਿਲਕੁਲ ਜੀ, ਕੰਮ ਤੇ ਬਹੁਤ ਜ਼ਿਆਦਾ ਹੋਏ ਆ, ਜਿੰਨਾ ਕਿਹਾ ਸੀ ਉਹਦੇ ਨਾਲੋਂ ਵੱਧ ਕੇ ਹੋਏ ਆ, ਕਿਉਂਕਿ ਜਦੋਂ ਤੁਸੀਂ ਪਾਰਕ ਵੱਲ ਜਾਓਗੇ ਤੇ ਉਸ ਵੱਲ ਜਿਹੜੇ ਸਾਡੇ ਘਰ ਉੱਥੇ ਹੈਗੇ ਆ ਨੇੜੇ, ਉਸ ਘਰ ਤੋਂ ਲੈ ਕੇ ਛੱਪੜ ਦੇ ਆਲੇ ਦੁਆਲੇ ਤੱਕ ਜਿਹੜੀਆਂ ਉਹ ਰੂੜੀਆਂ ਹੀ ਰੂੜੀਆਂ ਬਣੀਆਂ ਹੁੰਦੀਆਂ ਸੀਗੀਆਂ। ਲੋਕੀ ਜਿਹੜਾ ਗੰਦ ਉੱਥੇ ਸਿੱਟ ਕੇ ਜਾਂਦੇ ਹੁੰਦੇ ਸੀਗੇ, ਆਪਣੇ ਸਾਰੇ ਪਿੰਡ ਦਾ ਗੰਦ ਉੱਥੇ ਜਾਂਦਾ ਸੀਗਾ ਜੀ। ਫਿਰ ਜਦੋਂ ਪੰਚਾਇਤ ਬਣੀ ਆ, ਵਿਕਾਸ ਕਮੇਟੀ ਬਣੀ ਆ, ਸਾਰੇ ਐਨ ਆਰ I ਵੀਰਾਂ ਨੇ ਸਹਿਯੋਗ ਦਿੱਤਾ ਆ। ਉਸ ਤੋਂ ਬਾਅਦ ਜਿਹੜਾ ਕਰੋੜਾਂ ਰੁਪਈਆ ਲਾ ਕੇ, ਤੁਸੀਂ ਦੇਖ ਲਓ ਪਿੰਡ ਦੇ ਵਿੱਚ ਕਿਤੇ ਨਿਗਾਹ ਮਾਰ ਲਓ, ਤੁਹਾਨੂੰ ਇੱਕ ਲਿਫਾਫਾ ਨਹੀਂ ਲੱਭੂਗਾ। ਤੁਸੀਂ ਕਪੂਰਥਲੇ ਚੱਲ ਜਾਓ, ਜਲੰਧਰ ਚੱਲ ਜਾਓ, ਵੱਡੇ ਵੱਡੇ ਸ਼ਹਿਰਾਂ 'ਚ ਚੱਲ ਜਾਓ, ਤੁਹਾਨੂੰ ਉੱਥੇ ਕੂੜਿਆਂ ਦੇ ਢੇਰ ਮਿਲਣਗੇ, ਮੱਖੀਆਂ ਮਿਲਣਗੀਆਂ, ਗੰਦ ਮਿਲਣਗੇ, ਪਰ ਇੱਥੇ ਤੁਸੀਂ ਸਿੱਧਵਾਂ ਦੋਨਾਂ ਦੇ ਵਿੱਚ ਇੱਕ ਲਿਫਾਫਾ ਨਹੀਂ ਲੱਭ ਸਕਦੇ ਜੀ। ਸੋ ਸਾਰਾ ਜਿਹੜਾ ਉਹਨੂੰ ਡਿਸਟਰੋਏ ਕੀਤਾ ਜਾਂਦਾ ਆ ਤੇ ਪਾਣੀ ਦਾ ਟ੍ਰੀਟਮੈਂਟ ਲੱਗਾ ਹੋਇਆ ਤੇ ਉਹ ਇੱਥੋਂ ਟ੍ਰੀਟਮੈਂਟ ਹੋ ਕੇ ਬਾਹਰ ਖੇਤਾਂ ਵੱਲ ਜਾਂਦਾ ਆ, ਉੱਥੋਂ ਪਾਣੀ ਉਹ ਖੇਤਾਂ ਵਾਲੇ ਆਪਣੇ ਵੱਲ ਪਾਈ ਜਾਂਦੇ ਆ। ਤੇ ਬਾਕੀ ਹੋਰ ਐਨ ਆਰ I ਵੀਰਾਂ ਦੀ ਸਾਡੀ ਜਿਹੜੇ ਰੀੜ੍ਹ ਦੀ ਹੱਡੀ ਆ, ਮੇਨ ਜਿਹੜੇ ਸਪੋਰਟਰ ਸਾਡੇ ਉਹੀ ਆ, ਬਹੁਤ ਜ਼ਿਆਦਾ ਉਹਨਾਂ ਨੇ। ਅਸੀਂ ਇੱਕ ਸੇਵਾ ਸੁਸਾਇਟੀ ਸ਼ੁਰੂ ਕੀਤੀ ਹੈ ਜੀ, ਸੰਤ ਬਾਬਾ ਪੰਜਾਬ ਸਿੰਘ ਸੇਵਾ ਸੁਸਾਇਟੀ। ਕਿਸੇ ਵੀ ਗਰੀਬ ਗਊ ਗਰੀਬ ਨੂੰ ਕਿਸੇ ਨੂੰ ਲੋੜ ਪੈਂਦੀ ਆ, ਵਿਆਹ ਆ ਕਿਸੇ ਗਰੀਬ ਦਾ ਜਾਂ ਕੋਈ ਬਿਮਾਰ ਵੀ ਹੁੰਦਾ, ਅਸੀਂ ਤਕਰੀਬਨ ਤੀਹ ਕੁ ਲੱਖ ਰੁਪਏ ਦੀ ਜਿਹੜੀ ਸੇਵਾ ਉਹ ਕਰ ਚੁੱਕ ਕਰ ਲਈ ਆ। ਇੱਕ ਅਠਾਰਾਂ ਲੱਖ ਦੀ ਸਾਨੂੰ ਮਾਲੀ ਮਨਜਿੰਦਰ ਸਿੰਘ ਭਾਜੀ ਵੱਲੋਂ ਅਠਾਰਾਂ ਲੱਖ ਦੀ ਨਿਊ ਐਂਬੂਲੈਂਸ ਲੈ ਕੇ ਦਿੱਤੀ ਆ। ਕੋਈ ਵੀ ਅੱਧੀ ਰਾਤ ਨੂੰ ਵੀ ਸਾਨੂੰ ਕਾਲ ਕਰਦਾ, ਬਿਨਾਂ ਪੈਸੇ ਤੋਂ, ਇੱਕ ਪੈਨੀ ਵੀ ਨਹੀਂ ਲਈਦੀ ਉਹਨਾਂ ਤੋਂ, ਤੇਲ ਵੀ ਨਹੀਂ ਪਵਾਈਦਾ, ਡਰਾਈਵਰ ਖਰਚਾ ਵੀ ਅਸੀਂ ਕੋਲੋਂ ਦਿੰਦੇ ਆ, ਤੇਲ ਵੀ ਅਸੀਂ ਕੋਲੋਂ ਪਵਾਉਂਦੇ ਆ ਤੇ ਉਹਨਾਂ ਨੂੰ ਛੱਡ ਕੇ ਆਈਦਾ ਕਿਸੇ ਵੀ ਹਸਪੀਟਲ ਦੇ ਵਿੱਚ। ਤੇ ਹੋਰ ਵੀ ਕਾਫੀ ਜਿਹੜੀਆਂ ਜਿਹੜੀਆਂ ਸਹੂਲਤਾਂ ਹੈਗੀਆਂ ਨਿੱਕੀਆਂ ਨਿੱਕੀਆਂ, ਉਹ ਚੱਲਦੀਆਂ ਰਹਿੰਦੀਆਂ ਸਾਰੀਆਂ ਐਨ ਆਰ I ਸਹਿਯੋਗ ਦੇ ਨਾਲ ਤੇ ਪੰਚਾਇਤ ਦੇ ਨਾਲ ਹੀ ਹੈ ਜੀ।
ਜਿਵੇਂ ਕਿ ਦਰਸ਼ਕਾਂ ਨੇ ਸੁਣਿਆ ਵੀ ਇਹਦੇ ਪਿੰਡ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਐਂਬੂਲੈਂਸ ਸੇਵਾ ਵੀ ਚੱਲ ਰਹੀ ਆ, ਪਿੰਡ 'ਚ ਕਈ ਮਿਸਾਲੀ ਕੰਮ ਹੋਏ ਹਨ ਤੇ ਅਸੀਂ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹ ਪਿੰਡ ਹੁਣ ਵੀ ਅਗਲੀ ਪੰਚਾਇਤ ਚਾਹੁੰਦੀ ਆ ਵੀ ਅਸੀਂ ਹੋਰ ਵੀ ਵਿਕਾਸ ਕਾਰਜ ਜਿਹੜੇ ਆ ਉਹ ਕਰੀਏ ਤੇ ਵਿਕਾਸ ਕਾਰਜਾਂ ਦੇ ਨਾਲ ਪਿੰਡ ਦਾ ਨਾਮ ਹੋਰ ਵੀ ਪੰਜਾਬ 'ਚ ਕੀ ਅੰਤਰਰਾਸ਼ਟਰੀ ਪੱਧਰ ਤੇ ਰੋਸ਼ਨ ਹੋਵੇ। ਤੁਸੀਂ ਦੇਖੋ ajit WebTV, ਅਸੀਂ ਹੋਰ ਪਿੰਡਾਂ ਦੇ ਵਿੱਚ ਲੈ ਕੇ ਪਿੰਡਾਂ ਦੀਆਂ ਪੰਚਾਇਤਾਂ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਚੋਣ ਪ੍ਰੋਗਰਾਮ ਬਾਰੇ, ਚੋਣ ਪੰਚਾਇਤੀ ਅਖਾੜੇ ਬਾਰੇ, ਜੋ ਪੰਚਾਇਤੀ ਚੋਣ ਅਖਾੜਾ ਪ੍ਰੋਗਰਾਮ ਚੱਲ ਰਿਹਾ ajit WebTV ਦਾ, ਉਸ ਸੰਬੰਧੀ ਤੁਹਾਨੂੰ ਦੱਸਾਂਗੇ। ਦੇਖਦੇ ਰਹੋ ajit WebTV.